ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ ਜੀ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਟਾਈਮ ਹੋ ਗਿਆ ਲਗਭਗ 2 ਵੱਜ ਗਏ ਹੋਣਗੇ ਨਾ, 1:30, 2 ਜਾਂ 3 ਇੱਥੇ ਕਿਤੇ। ਮੈਂ ਕਰਦੀ ਵਲੌਗ ਦੀ ਸਟਾਰਟਿੰਗ। ਬਾਕੀ ਸਮਾਨ ਖਾਣ ਪੀਣ ਨੂੰ ਥੋੜਾ ਜਿਹਾ ਲੈ ਆਂਦਾ ਕਿ ਮਾਹੌਲ ਵਧੀਆ। ਤੁਹਾਨੂੰ ਦੱਸਿਆ ਸੀ ਨਾ ਵੀ ਆਹ 2 ਦਿਨ ਆਪਣੇ ਆ, 2 ਦਿਨ ਜਿਹੜੇ ਮੀਂਹਾਂ ਵਾਲੇ ਆ, ਨਜ਼ਾਰਿਆਂ ਵਾਲੇ, ਠੀਕ ਹੈ। ਚਲੋ ਭਾਈ, ਪਹਿਲੇ ਨੰਬਰ ਦਾ ਜਿੰਦਾ ਜਿੰਦਾ ਖੁੱਲ ਗਏ। ਆ ਗਏ ਬਾਬੇ ਘਰੇ ਤੇ ਚਾਹ ਪਾਣੀ ਪੀਨੇ ਆ। ਤੇ ਉਦੋਂ ਬਾਅਦ ਆਪਣੀਆਂ rings ਵੀ ਆ ਗਈਆਂ ਸੀ ਨਾ, ਮੈਂ ਤਾਂ ਹੀ ਵਲੌਗ ਦੀ ਸਟਾਰਟਿੰਗ ਕੀਤੀ ਹੈ। ਮੈਂ ਵੈਸੇ ਤਾਂ ਕਰਨੀ ਨਹੀਂ ਸੀ, ਨਾਲ ਤੁਹਾਨੂੰ ਉਹ ਦਿਖਾਉਣੇ ਆ। ਚਾਹ ਪਾਣੀ ਪੀ ਲਿਆ ਬਰੋ। ਕੀ ਭਕਾਈ ਮਾਰ ਗਿਆ ਯਾਰ, ਮੈਂ ਐਂ ਕਹਿਣਾ ਸੀ। ਹਾਂਜੀ ਬਾਬੇ, ਚਾਹ ਚੂ ਪੀ ਲਈ ਹੈ, ਠੀਕ ਹੈ। ਤੇ ਆਪਣਾ ਪਾਰਸਲ ਵੀ ਚੱਕ ਲਿਆ ਬਰੋ, ਜਿਹਦੇ ਚ ਆਪਣੀਆਂ ਪਿਜਨਸ ਵਾਸਤੇ rings ਆਈਆਂ। ਇੱਕ ਮਿੰਟ ਰੁਕੋ, ਪਹਿਲਾਂ ਮੈਂ ਨੰਬਰ ਤੇ ਹੱਥ ਰੱਖ ਲਾਂ ਕੱਲਾ ਆਪਣੇ ਤੇ। ਹਾਂ, ਲਓ ਜੀ, ਐਡਰੈਸ ਐਡਰੂਸ ਦਾ ਕੋਈ ਚੱਕਰ ਨਹੀਂ ਹਨਾ, ਕਿਉਂਕਿ ਉਹ ਤੁਹਾਨੂੰ ਪਤਾ ਵੀ ਸਾਰੇ ਵੀਰ ਭਰਾ ਆਉਂਦੇ ਰਹਿੰਦੇ ਆ, ਉਹ ਕਿਹੜਾ ਆਪਾਂ ਨੂੰ ਕੋਈ ਲੁਕਾਉਣਾ ਹਨਾ ਤੁਹਾਡੇ ਤੋਂ, ਕੋਈ ਦਿੱਕਤ ਨਹੀਂ, ਸਭ ਲਈ ਦਰਵਾਜ਼ੇ ਖੁੱਲੇ ਹੈਗੇ। ਥੋੜਾ ਨੰਬਰ ਦਾ ਐਂ ਹੋ ਜਾਂਦਾ ਬਈ ਹਨਾ ਯਾਰ, ਵੀ ਮੰਨ ਕੇ ਚੱਲੋ ਕਹਿ ਸਕਦੇ ਹਾਂ ਆਪਾਂ ਵੀ ਉਹ ਤੁਹਾਡਾ ਪਿਆਰ ਹੈ ਭਾਵੇਂ ਦੀ ਹਨਾ, ਜੇ ਤੁਸੀਂ ਫੋਨ ਕਰਦੇ ਹੋ, ਤੁਸੀਂ ਬਈ ਹਾਲ ਚਾਲ ਪੁੱਛਦੇ ਹੋ, ਤੁਸੀਂ ਗੱਲਾਂ ਬਾਤਾਂ ਕਰਦੇ ਹੋ, ਉਹ ਤੁਹਾਡਾ ਪਿਆਰ ਹੈ। ਪਰ ਭਰਾ ਮੇਰੇ ਹਨਾ, ਹਰੇਕ ਟਾਈਮ ਬੰਦੇ ਦਾ ਮੇਰਾ ਮੂਡ ਤੁਹਾਨੂੰ ਪਤਾ ਥੋੜਾ ਜਿਹਾ ਕਿਹੋ ਜਿਹਾ ਚੱਲਦਾ ਹਨਾ, ਨਹੀਂ ਇੰਨਾ ਕਈ ਵਾਰੀ ਥੋੜਾ ਨਾ ਬੰਦਾ ਖਿੱਝ ਜਾਂਦਾ, ਤਾਂ ਕਰਕੇ ਨੰਬਰ ਨੂੰਬਰ ਜ਼ਿਆਦਾ ਸ਼ੋਅ ਨਹੀਂ ਕਰਦਾ ਮੈਂ। ਮੁੜ ਕੇ ਫੋਨ ਬਾਹਲੇ ਆਉਂਦੇ ਆ ਬਾਈ ਯਾਰ ਹਨਾ, ਫਿਰ ਐਵੇਂ ਮੁੜ ਕੇ ਕਈ ਵਾਰੀ ਵੱਧ ਘੱਟ ਬੋਲਿਆ ਜਾਂਦਾ ਯਾਰ ਉਹਦੇ 'ਚ ਨਾ। ਹੈ ਤਾਂ ਚੱਲ ਆਪਣੀ ਗਲਤੀ ਵੈਸੇ ਜੇ ਆਪਾਂ ਬੋਲਾਂਗੇ ਤਾਂ ਨਾ, ਉਹ ਕਈ ਵਾਰੀ ਹੋ ਜਾਂਦਾ ਯਾਰ ਹਨਾ, ਬੰਦਾ ਤੁਹਾਨੂੰ ਪਤਾ ਵੀ ਮੂਡ ਤੇ ਡਿਪੈਂਡ ਕਰਦੀ ਹੈ ਗੱਲ ਸਾਰੀ। ਊਂ ਕੋਈ ਚੱਕਰ ਵਾਲੀ ਗੱਲ ਨਹੀਂ ਨੰਬਰ ਨੂੰਬਰ ਦੀ ਆਪਾਂ ਨੂੰ। ਤੇ ਬਾਕੀ ਬ్రో, ਇਹਨਾਂ ਨੂੰ ਮੈਂ ਕੱਲ ਦਾਣਾ ਪਾਣੀ ਪਾਇਆ ਸੀ ਆਪਣਾ ਕਬੂਤਰਾਂ ਨੂੰ ਹਨਾ, ਤੇ ਬਾਕੀ ਇੱਕ ਵਾਰੀ ਖੁੱਡਾ ਖੋਲ ਕੇ ਦੇਖ ਲਾਂਗੇ। ਪਹਿਲਾਂ ਤੁਹਾਨੂੰ rings ਦਾ ਹਿਸਾਬ ਕਿਤਾਬ ਦੱਸ ਦਿੰਦੇ, ਨਾਲੇ ਇਹ ਖੋਲ ਕੇ ਦਿਖਾ ਦਿੰਦੇ ਆਪਾਂ ਉਧਰਲੇ ਘਰੇ ਚੱਲ ਕੇ। ਹਾਂਜੀ ਬਾਬਿਓ, ਤੇ ਮੈਂ ਕਿਹਾ ਲੱਗਦੇ ਹੱਥ ਭਾਈ ਇੱਧਰ ਆਪਣਾ ਕਬੂਤਰਾਂ ਵਾਲਾ ਖੁੱਡਾ ਵੀ ਖੋਲ ਕੇ ਦੇਖ ਲੈ ਵੀ ਕੀ ਹਾਲ ਚਾਲ ਹੈ। ਬੱਚੇ ਦੀ ਕੰਡੀਸ਼ਨ ਵੇਖ ਕੇ ਆਪਾਂ ਪਹਿਲਾਂ ਤਾਂ ਵੀ ਕੀ ਕਹਿੰਦਾ ਬੱਚਾ, ਸੈੱਟ ਵੈਟ ਹੈ ਨਾ? ਕਬੂਤਰਾਂ ਦਾ ਆਪਣਾ ਓਕੇ ਰਿਪੋਰਟ ਆ ਦੋਵੇਂ। ਹੋਪ ਸੋ ਬੱਚਾ ਵੀ ਜਮਾ ਫਿੱਟ ਫਾਟ ਆ ਬਈ, ਬੱਚੇ ਨੂੰ ਵਾਧਾ ਹੀ ਤੁਰਿਆ ਜਾਂਦਾ। ਦੇਖੋ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਓਕੇ ਰਿਪੋਰਟਾਂ ਬ్రో। ਤੇ ਬਾਕੀ ਬਈ ਕੁਝ ਭਰਾ ਕਹਿੰਦੇ ਹਨਾ ਵੀ ਇਹਨਾਂ ਨੂੰ ਵੀ ਬਈ ਸਾਰੇ ਕਬੂਤਰ ਉਧਰਲੇ ਘਰੇ ਲੈ ਆ ਬਈ। ਫਿਰ ਯਾਰ ਹੁਣ ਆ ਬੱਚੇ ਦਾ ਕਿਵੇਂ ਕਰਾਂਗੇ ਆਪਾਂ? ਥੋੜਾ ਜਿਹਾ ਵੱਡਾ ਹੋ ਜਾਂਦਾ, ਉਦੋਂ ਬਾਅਦ ਹੈਂਡ ਹੂੰਡ ਟ੍ਰੇਨ ਕਰ ਲਾਂਗੇ। ਮੈਂ ਤਾਂ ਵਿਹਲੇ ਹੀ ਕਰਨਾ, ਮੈਨੂੰ ਵੀ ਔਖੇ ਇੱਧਰ ਦੋ ਕਬੂਤਰਾਂ ਵਾਸਤੇ ਹਨਾ ਆਉਣਾ ਪੈਂਦਾ। ਇੱਕ ਹੈ ਜਮਾਂ ਮੇਨ ਮੁੱਢ ਕਬੂਤਰੀਆਂ ਸਿਰੇ ਵਾਲੀਆਂ, ਦੋਵਾਂ ਥੱਲੇ ਮੈਂ ਆਂਡਾ ਧਰਤਾ, ਇੰਨੇ ਦਾ ਮੈਂ ਖੇਲਿਆ ਸੀਗਾ ਮੇਰਾ। ਓਕੇ ਰਿਪੋਰਟਾਂ। ਦਾਣੇ ਇਹਨਾਂ ਕੋਲੇ ਪਏ ਆ ਬ్రో, ਦੇਖੋ ਦਾਣੇ, ਮੱਕੀ, ਛੋਲੇ ਤੇ ਪਾਣੀ ਵੀ ਪਿਆ ਹੋਣਾ, ਤੇ ਕੱਲ ਨੂੰ ਪਾ ਦਿਆਂਗੇ ਇਹਨਾਂ ਨੂੰ, ਲਾ ਦਈਏ ਲੌਕ। ਆ ਗਏ ਜੀ ਫਿਰ ਵਾਪਸ ਇਧਰਲੇ ਘਰੇ ਬ్రో, ਤੇ ਹੁਣ ਇਧਰਲੇ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ ਤੇ rings ਵੀ ਤੁਹਾਨੂੰ ਦਿਖਾਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਪਹਿਲਾਂ ਤਾਂ ਮੈਂ ਕਿਹਾ ਤੁਹਾਨੂੰ ਦਿਖਾਈਏ ਆਪਾਂ ਬੱਚੇ ਜਿਹੜੇ ਕੱਢੇ ਸੀ ਬਈ ਇੱਧਰ ਹਨਾ ਜੋੜੀ ਨੇ, ਵੀ ਕੀ ਹਿਸਾਬ ਕਿਤਾਬ ਹੈ। ਕਿਤੇ ਕੋਈ ਗੱਡੀ ਤਾਂ ਨਹੀਂ ਚੜ੍ਹ ਕੇ, ਇੱਕ ਤਾਂ ਆਪਣੀ ਨਜ਼ਰ ਬਾਹਲੀ ਭੈੜੀ ਹਨਾ, ਥਾਮਣੇ ਲਾ ਬੈਠੇ ਉਹਨਾਂ ਦਾ। ਤੇ ਆਏ ਹਾਏ, ਆਏ ਹਾਏ, ਮੈਂ ਤੁਹਾਨੂੰ ਹੁਣੇ ਹੀ ਦੇਖ ਕੇ ਦੱਸ ਦੇਣਾ ਕਿਹੜੀ ਕਿਹੜੀ ਜੋੜੀ ਦੇ ਆ ਇਹ। ਇੱਕ ਮਿੰਟ, ਆਹ ਤਾਂ ਉਹਦਾ ਹੈ, ਤੇ ਆਹਾ ਉਹਦਾ ਓਕੇ ਆ ਬ੍ਰੋ। ਇੱਕ ਤਾਂ ਬਈ ਇਹਨਾਂ ਚ ਹੈਗਾ 6400 ਵਾਲੀ ਜੋੜੀ ਦਾ, ਠੀਕ ਹੈ, ਇੱਕ 6400 ਵਾਲੀ ਜੋੜੀ ਦਾ ਤੇ ਇੱਕ ਬੱਚਾ ਹੈਗਾ ਮੇਰੇ ਹਿਸਾਬ ਨਾਲ ਆਪਣੇ ਦਾ। ਖੜ ਜੋ, ਮੈਂ ਕਿਹੜਾ ਕਿਹੜਾ ਜੋੜਾਂ ਦੇ ਆਂਡੇ ਰੱਖੇ ਸੀਗੇ। ਹਾਂਜੀ ਬਾਬਿਓ, ਤੇ ਇੱਧਰ ਰੱਖੀਏ ਬਈ ਇਹ ਕਬੂਤਰਾਂ ਨੂੰ ਦਾਣੇ। ਹੋ ਹੋ, ਦਾਣੇ ਤੇ ਨਾਲ ਨਾਲ ਪਾਣੀ ਵੀ। ਤੇ ਅੱਜ ਖੁਰਾਕ ਬ్రో ਨਵੀਂ ਰਲਾਈ ਹੈ, ਅੱਜ ਮੇਰੇ ਤੋਂ ਫੇਰ ਨਹੀਂ ਰਹਿ ਗਿਆ ਹਨਾ। ਆ ਦੇਖਿਓ, ਮੰਨ ਕੇ ਚਲੋ ਆਪਾਂ ਬਾਲਟੀ 'ਚ ਪਾ ਲੈਂਦੇ ਹਨਾ, ਸਾਰਿਆਂ 'ਚੋਂ ਜਿੰਨੀਆਂ ਜਿੰਨੀਆਂ ਕੌਲੀਆਂ ਚਾਹੀਦੀਆਂ ਉਹਨਾਂ ਉਹਨਾਂ ਮਿਣ ਕੇ, ਕਣਕ ਵੀ ਉਸ ਹਿਸਾਬ ਤੇ, ਮੱਕੀ ਸਾਰਾ ਸਮਾਨ ਉਸ ਹਿਸਾਬ ਤੇ। ਮੈਥੋਂ ਯਾਰ ਛੋਲੇ ਪਾਏ ਬਿਨਾਂ ਰਿਹਾ ਨਹੀਂ ਜਾਂਦਾ, ਪਏ ਬਾਹਲੇ ਹਨਾ, ਫਿਰ ਮੈਨੂੰ ਐਵੇਂ ਇੰਨੇ ਕਿਵੇਂ ਪਾਵਾਂਗੇ, ਕੋਈ ਨਹੀਂ ਦਾ ਦੱਬੀ ਚੱਲੋ ਯਾਰ, ਐਡਾ ਕੀ ਆ। ਬਾਕੀ ਜੇ ਐਤਕੀ ਸੀਜ਼ਨ ਕਰੜਾ ਲੱਗਿਆ ਨਾ, ਜਿਵੇਂ ਐਤਕੀ ਟੈਂਪਰੇਚਰ ਗਿਆ ਆਪਣੇ 47 ਤੱਕ ਗਿਆ, 47 ਹੋ ਜਾਂਦਾ ਸੀਗਾ, ਹੋਰ ਰਾਜਸਥਾਨ ਕੰਨੀ 49 49 ਟੱਪ ਜਾਂਦਾ ਸੀਗਾ, 48 49 50। ਤੇ ਪਿਛਲਾ ਜਿਵੇਂ ਆਹ ਸੀਜ਼ਨ ਪੂਰਾ ਫੁੱਲ ਗਰਮ ਸੀ ਆਹ ਸਾਲ, ਇਦੋਂ ਅਗਲੇ ਸਾਲ ਇਦੋਂ ਘੱਟ ਹੋਊਗਾ, ਗਾਰੰਟੀ ਆਪਣੀ। ਇਦੋਂ ਅਗਲਾ ਸਾਲ ਰਹੂਗਾ 44, 43, 44 ਦਾ ਟੈਂਪਰੇਚਰ ਰਹੂਗਾ। ਪਹਿਲਾਂ ਵਾਲੇ ਭਵਿੱਖਬਾਣੀ ਕਰਤੀ, ਦੇਖ ਲਿਓ, 44 45 ਵੱਧ ਤੋਂ ਵੱਧ। ਪਰ ਐਂ ਟਿਕਣਾ ਨਹੀਂ ਟੈਂਪਰੇਚਰ ਬੇਜੀ, ਮੀਂਹ ਮੂੰਹ ਪੈ ਜਾ ਕਰੂ, ਠਰ ਜਾ ਕਰੂ ਮੌਸਮ। ਆਇਓ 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 ਪੁੱਤ। ਲਗਭਗ ਬਈ ਸਾਰੀਆਂ ਜੋੜੀਆਂ ਨੇ ਆਂਡੇ ਰੱਖ ਲਏ ਹੈਗੇ, ਉਹ ਤੁਹਾਨੂੰ ਵਿਹਲੇ ਟਾਈਮ ਸ਼ੌਂਕ ਕਰਾਵਾਂਗੇ ਹਨਾ ਕਿ ਕਿਹੜੀ ਨੇ ਇੱਕ ਰੱਖਿਆ ਤੇ ਕਿਹੜੀ ਨੇ ਦੋ ਰੱਖੇ, ਕੀ ਹਿਸਾਬ ਕਿਤਾਬ ਹੈ। ਆਇਓ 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 ਪੁੱਤ। ਲਓ ਜੀ, ਇਧਰ ਦੋਵੇਂ ਪਾਸੇ ਰੱਖਦੇ ਦਾਣੇ ਤੇ ਬੈਟ ਕੱਲ ਨੂੰ ਵੀ ਪਾਈ ਹੈ, ਮੈਂ ਤਾਂ ਕਹਿਣਾ ਉਹਨੇ ਚੱਲ ਕੇ। ਇੱਧਰ ਵੀ ਟੁੱਟ ਗਏ ਦਾਣਿਆਂ ਨੂੰ, ਹਾਂ ਇੱਧਰ ਵੀ ਡੇ ਪਿਆ ਕੇ ਹਿਸਾਬ। ਤੇ ਇੱਧਰ ਆਪਣੇ ਬੈਠ ਵਾਲੇ ਜਾਨਵਰਾਂ ਨੂੰ ਵੀ ਪਾ ਦਈਏ ਬ్రో ਦਾਣੇ। ਇੱਕ ਮਿੰਟ, ਆਇਓ ਆਇਓ ਆਇਓ। ਆ ਯਾਰ ਭੈਣ ਚੋ ਹੁਣ ਤਾਂ ਸਾਫ਼ ਕਰਕੇ ਗਿਆ ਸੀਗਾ, ਇੰਨੇ ਚਿਰ ਚ ਵਿੱਚ ਬਿੱਠਾਂ ਮਾਰਤੀਆਂ ਇਹਨਾਂ ਨੇ, ਹੈ ਨਹੀਂ ਇਹਨਾਂ ਦਾ ਮੂੰਹ ਬ్రో ਖਾਣ ਪੀਣ ਵਾਲਾ। ਖੜ ਜਾਓ ਇੱਕ ਮਿੰਟ, ਚਲੋ ਕੋਈ ਗੱਲ ਨਹੀਂ, ਖੜ ਜਾਓ ਯਾਰ ਆਪਾਂ। ਆਇਓ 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 ਆਇਓ। ਕਬੂਤਰ ਕਾਹਤੋਂ ਡਰ ਗਏ ਬ్రో, ਬਾਹਰ ਤਾਂ ਭਿੜੇ ਹਨਾ, ਕਿਤੇ ਕੋਈ ਕੰਮ ਵੱਧ ਜੇ। ਆਇਓ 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 ਜੋ ਬ్రో। ਇੰਨੀ ਕੁ ਤਾਂ ਬਹੁਤ ਹੈ ਮੇਰੇ ਹਿਸਾਬ ਨਾਲ ਇਹਨਾਂ ਨੂੰ ਹਨਾ। ਓਕੇ ਰਿਪੋਰਟ ਆ। ਤੇ ਨਾਲ ਦੀ ਨਾਲ ਪਾਣੀ ਵੀ ਪਾ ਦਈਏ। ਹਾਂਜੀ ਮੇਰੇ ਵੀਰੋ, ਤੇ ਨਾਲ ਦੀ ਨਾਲ ਬਈ ਇਹਨਾਂ ਨੂੰ ਵਾਟਰ ਵੀ ਪਾਤਾ ਆਪਾਂ। ਦਾਣੇ ਪਾਣੀ ਵਾਲਾ ਕੰਮ ਵੀ ਕਲੀਅਰ ਹੋ ਗਿਆ ਬ్రో, ਤੇ ਉਹ ਵਾਟਰ ਵਾਲਾ ਕੰਮ ਵੀ ਕਲੀਅਰ ਹੋ ਗਿਆ, ਠੀਕ ਹੈ। ਇੱਕ ਮਿੰਟ, ਉਧਰ ਬੈਠ ਕੇ ਚ ਪਾਈਏ ਚੱਲ ਕੇ। ਉਹ ਕੀ, ਉਹ ਯਾਰ ਉਹ ਦੇਖੀ, ਉਹ ਕੱਢਤਾ ਜਲੂਸ ਭੈਣ ਦੀ ਲੱਕੜ ਇਹਨਾਂ ਦੀ ਦੇ। ਐਂ ਹਰਖ ਚੜਦਾ ਵਿੱਕੀ ਇਹਨਾਂ ਦੀ। ਫਿਰ ਮੈਂ ਨਾ ਹੁਣ ਜੇ ਗਾਲਾਂ ਕੱਢੂ, ਤੁਸੀਂ ਆਖੋਗੇ ਵਿੱਚ ਗਾਲਾਂ ਕੱਢਦਾ ਵੀਡੀਓ ਦੇ, ਠੀਕ ਹੈ। ਇਹ ਭੈਣ ਹਉ ਉੱਥੇ ਹੀ ਆਉਂਦੀ ਆ ਪੁੱਠੀ, ਉਹ ਬਰੋਬਰ ਕਿਸੇ ਹੋਰ ਕਬੂਤਰ ਦਾ ਆਲਣਾ, ਠੀਕ ਹੈ, ਉੱਥੇ ਬਰੋਬਰ ਉਹ ਆਂਡੇ ਧਰੀ ਜਾਂਦੀ ਹੈ। ਲੈ ਵੀ ਆ ਉਹ ਥੱਲੇ ਉਹਨਾਂ ਆਲਣੇ ਚ ਕੀ ਮੁਸ਼ਕ ਮਾਰਦਾ ਉਹਨਾਂ ਚ। ਲੈ ਉਹ ਇਹਨੂੰ ਐਂ ਚੱਕ ਕੇ ਥੱਲੇ ਪਾਉਣਾ ਇਹਨੂੰ, ਖੜ ਜਾਓ ਮੈਂ, ਕੋਈ ਗੱਲ ਨਹੀਂ। ਉਹ ਉੱਥੇ ਬਾਅਦ ਹੀ ਚੱਕ ਕੇ ਧਰ ਲੈ ਆਂਡਾ ਹੁਣ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਪਾਲਣਾ ਹੋਊਗਾ ਪਾਲੂਗੀ, ਨਹੀਂ ਤਾਂ ਭੈਣ ਹੀ ਆਵੇ ਖੜ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਜੀ, ਕਹਿੰਦੇ ਚੋਬਰ ਵੀ ਆਇਆ ਹੋਇਆ ਹੈ। ਸਤਿ ਸ੍ਰੀ ਅਕਾਲ ਜੀ, ਬੈਠੋ ਜੀ, ਆ ਜਾਓ, ਕੋਈ ਗੱਲ ਨਹੀਂ। ਚੱਕਰ ਕੀ ਹੈ, ਬਹੁਤ ਘੱਟ ਦੇਖਣ ਨੂੰ ਮਿਲਦਾ ਹੈਗਾ। ਬਾਕੀ ਆਉਂਦਾ ਵੀ ਉਦਣ ਹੀ ਹੈ ਜਿੱਦਣ ਕਿਰਨਾ ਸੀ।
ਇਹਨੂੰ ਸਹੀ ਇੱਥੇ ਕਦੋਂ ਬਾਹਰ ਰੱਖਿਆ ਹੈਗਾ? ਉਹ ਅੰਦਰ ਸਪਰੇਅ ਛਿੜਕੀ ਆ ਤਾਂ ਕਰਕੇ ਅੰਦਰ ਤਾਂ ਜਾਣਾ ਮਨ੍ਹਾ, ਇੱਥੇ ਬਾਹਰ ਸੀ। ਇਹ ਤਾਂ ਮੰਨ ਕੇ ਚਲੋ ਮੈਂ ਤਾਂ ਹੋਰ ਬੰਦਾ ਤਾਂ ਕੋਈ ਵੜਨ ਨਹੀਂ ਦਿੰਦਾ ਅੰਦਰ, ਠੀਕ ਹੈ। ਆਹ ਦੇਖੋ, ਚਾਬੀ ਮੇਰੇ ਹੱਥ 'ਚ ਹੈ, ਜਿੰਦਾ ਆਪਾਂ ਨਾਲ ਦੀ ਨਾਲ ਲਾ ਦਿੰਦੇ ਹਾਂ, ਠੀਕ ਹੈ ਕਿ ਨਹੀਂ? ਉਹ ਤਾਂ ਇਹਨੂੰ ਦੇਖ ਲਿਆ, ਮੈਨੂੰ ਲੱਗ ਗਿਆ ਪਤਾ ਇਹਨੂੰ ਮੈਂ ਬੋਲ ਮਾਰ ਲਿਆ, ਮੁੜਦਾ ਸੀ, ਮੈਂ ਤੂੰ ਆ, ਮੈਂ ਇਹਨੂੰ ਬੋਲ ਮਾਰ ਖਾ ਲਿਆ। ਜੇ ਕਿਤੇ ਉਹਦੇ ਕੁੜਤਾ ਪਜਾਮਾ ਪਾ ਕੇ ਆ ਜਾਂਦਾ, ਫਿਰ ਬਸ ਫਿਰ ਫੈਂ ਸੀ, ਫਿਰ ਤੈਨੂੰ ਪਤਾ ਹੀ ਕੀ ਹੋਇਆ ਸੀ ਉਹਦੇ ਨਾਲ। ਇਹਨੂੰ ਮੈਂ ਪਛਾਣ ਲਿਆ, ਮੈਂ ਕਿਹਾ ਬੰਦਾ ਆਪਣਾ ਹੀ ਆ, ਮੈਂ ਇਹਨੂੰ ਹੱਥ ਮਾਰਿਆ, ਮੈਂ ਕਿਹਾ ਆ ਜਾ, ਕੋਈ ਗੱਲ ਨਹੀਂ। ਤੇ ਬਹਿੰਦੇ ਆ 2 ਮਿੰਟ ਐਂ ਬਾਹਰ ਚ ਨਹੀਂ ਮੋੜਦੇ, ਪੁਰਾਣੇ ਬੰਦੇ ਅਸੀਂ। ਤੇ ਅੰਦਰ ਤਾਂ ਉਹ ਗੱਲ ਵੱਖਰੀ, ਦਵਾਈ ਦਵੂਈ ਛਿੜਕ ਕੇ ਮੈਂ ਅੰਦਰ ਨਹੀਂ ਵੜਦੇ ਗੇ, ਇੱਥੇ ਹੀ ਬਹਿ ਕੇ ਟਾਈਮ। ਕਹਿੰਦੇ ਚੱਲ ਪਏ ਆ ਜੀ, ਪਤਾ ਨਹੀਂ ਕਿੱਧਰ ਨੂੰ, ਮੈਨੂੰ ਵੀ ਨਹੀਂ ਪਤਾ। ਦਮਣੀ ਦੇ ਆਖਣ ਨੂੰ ਕਾਲੀ ਦੁਨੀਆ 'ਚ ਪੈਰ ਧਰ ਲਿਆ, ਕਾਲੀ ਦੁਨੀਆ ਦਾ ਬਾਦਸ਼ਾਹ ਬਣ ਗਏ ਬ੍ਰੋ, ਕਾਲੇ ਕੱਪੜੇ ਪਾ ਕੇ। ਤੇ ਬਸ ਤੁਹਾਨੂੰ ਪਤਾ ਹੈ, ਤੜਕੇ ਹੱਥ ਨੇ ਜਿੱਧਰ ਨੂੰ ਮੂੰਹ ਹੋ ਜੇ, ਕੋਈ ਟਾਈਮ ਨਹੀਂ। ਰਾਤ ਨੂੰ ਭਾਵੇਂ ਦੀ 10 ਵਜੇ, ਹੁਣ 12, 1, 2, 3। ਤੇ ਬਸ ਠੀਕ ਹੈ, ਜਾਂਦਾ ਹਜੇ ਮੈਂ ਨਹਾਉਣਾ, ਰੋਟੀ ਖਾਣੀ ਆ, ਕੰਮ ਬਹੁਤ ਕਰਨੇ ਆ। ਲਗਭਗ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਟਾਈਮ ਹੋਇਆ ਭਾਵੇਂ 11-12 ਵਜੇ ਪਏ ਹੋਣੇ ਮੇਰੇ ਹਿਸਾਬ ਨਾਲ, ਕੋਈ ਦਿੱਕਤ ਨਹੀਂ, ਮੁੜ ਚੱਲਾਂਗੇ ਘਰੇ ਆਪਾਂ, ਥੋੜਾ ਕੰਮ ਦਾ ਬੜਾ ਜ਼ਰੂਰੀ ਕੰਮ ਹੈ ਹਨਾ। ਤੇ ਕੱਲੇ ਕੱਲੇ ਬ੍ਰੋ ਨਾਲ ਕਿਤੇ ਕਿਤੇ ਗਲਤ ਸੋਚ ਜਾਓ ਨਾ ਆਪਣੇ ਬਾਰੇ ਤੁਸੀਂ। ਹਾਂਜੀ ਬਾਬਿਓ, ਤੇ ਚੱਲ ਪਏ ਬਈ ਘਰ ਨੂੰ। ਲਗਭਗ ਟਾਈਮ ਹੋ ਗਿਆ ਹੋਣਾ 10-11 ਵੱਜ ਗਏ ਹੋਣਗੇ ਮੇਰੇ ਹਿਸਾਬ ਨਾਲ ਤਾਂ। ਖਾਣ ਨੂੰ ਸੋ ਮੈਨੀ ਸਮਾਨ ਲੈ ਲਿਆ ਬਾਬਿਓ ਵਾਧੂ, ਲੇਜ਼, ਕੁਰਕੁਰੇ, ਐਪੀ, ਚਾਕਲੇਟ, ਕੁਲਫੀ, ਲਫਾਫਾ ਭਰਿਆ ਯਾਰ ਪੂਰਾ ਆਪਣੇ ਕੋਲ, ਟੈਨਸ਼ਨ ਨਾ ਲਓ, ਘਰੇ ਚੱਲਦੇ ਆ। ਤੇ ਬ੍ਰੋ ਚਿੱਲ ਮੂਡ ਆਉਣਾ ਬਸ ਹਨਾ, ਉਹ ਸਹੀ ਹੈ, ਸੋਫੀਆ ਸੈੱਟ ਹੈ ਜਮਾਂ, ਕੋਈ ਡਰ ਵਾਲੀ ਗੱਲ ਨਹੀਂ ਗੀ। ਬਸ ਬਾਦਲ ਆ ਗਏ ਤੇ ਬਾਦਲ ਹੁਣ ਸਿੱਧਾ ਪਿੰਡ 2 ਮਿੰਟਾਂ 'ਚ। ਹਾਂਜੀ ਬਾਬਿਓ, ਆ ਗਏ ਜੀ ਘਰੇ ਤੇ ਬਸ ਭਾਈ ਕਰ ਦਈਏ ਵਲੌਗ ਦੀ ਐਂਡਿੰਗ ਲਗਭਗ ਹਨਾ। ਇੱਕ ਮਿੰਟ, ਗੇਟ ਨੂੰ ਲੌਕ ਲੂਕ ਦੇਵਾਂ ਮੈਂ ਲਾ ਕਰਾਂ ਹਨਾ। ਚਲੋ ਤਾਂ ਕੋਈ ਚੱਕਰ ਨਹੀਂ, ਆਪੇ ਲਾ ਦੂੰਗਾ ਮੈਂ। ਤੇ ਬਸ ਠੀਕ ਆ ਬਈ ਹਨਾ। ਇਹ ਤੋਂ ਬਾਅਦ ਹਨਾ ਜਿਹੜੀਆਂ ਠੱਲਾਂ ਠੁੱਲਾਂ ਵਾਲੀ ਉਹ ਕਲਿੱਪ ਮੈਂ ਕੱਲ੍ਹ ਨੂੰ ਐਡ ਕਰੂੰਗਾ ਇਹ ਵਲੌਗ 'ਚ, ਮਤਲਬ ਆਪੇ ਕਰ ਦੂੰਗਾ ਯਾਰ, ਗੱਲ ਮੁੱਕੀ ਤੋਂ ਪਹਿਲਾਂ ਤੁਸੀਂ ਸ਼ਾਇਦ ਦੇਖ ਹੀ ਲਈ ਹੋਵੇ ਉਹ ਤਾਂ ਹਨਾ। ਤੇ ਠੀਕ ਹੈ, ਕੱਲ੍ਹ ਤੋਂ ਪਰਸੋਂ ਥੋੜ੍ਹਾ ਜਿਹਾ ਕੋਈ ਵਧੀਆ ਕੰਮ ਧੰਦਾ ਲੱਗਾਂਗੇ। ਆਹ ਇੱਕ ਦੋ ਦਿਨ ਤੁਹਾਨੂੰ ਦੱਸਿਆ ਜੀ ਆਪਣੇ ਰੈਸਟ ਵਾਲੇ ਦਿਨ ਚੱਲੀ ਜਾਂਦੇ ਸੀ ਨਾ, ਤਾਂ ਕਰਕੇ ਓਕੇ ਆ ਬ੍ਰੋ। ਬਾਕੀ ਐਂ ਨਾ ਕਿ ਸੱਚ ਵੇਖ ਕੇ ਕੱਪੜੇ ਪਾਈ ਫਿਰਦਾ, ਨਹਾਉਂਦਾ ਨਹੀਂ ਧੋਂਦਾ ਨਹੀਂ ਹਨਾ। ਚੱਕਰ ਕੀ ਆ ਬ੍ਰੋ, ਇੱਥੇ ਆਪਣੇ ਕੋਲ ਨਹਾਉਣ ਦਾ ਪ੍ਰਬੰਧ ਹੈਗਾ ਔਰ ਆ ਸਾਹਮਣੇ ਹਨਾ ਆਪਣਾ ਕੀ ਆਖੀਏ ਇਹਨੂੰ, ਚਲੋ ਕੁਛ ਵੀ ਆ, ਨਹਾਉਣ ਕਰਨ ਹੈ, ਗੱਲ ਮੁੱਕਿਆ, ਟੈਂਕੀ ਹੈਗੀ ਹੈ, ਸ਼ਾਵਰ ਹੈਗਾ, ਟੂਟੀਆਂ ਹੈਗੀਆਂ, ਬਟ ਆਪਣੇ ਕੋਲੇ ਲੀੜੇ ਨਹੀਂ ਹੁੰਦੇ ਇੱਥੇ ਹਨਾ ਪਾਉਣ ਨੂੰ, ਤਾਂ ਕਰਕੇ ਆਪਾਂ ਨਹਾ ਧੋ ਕੇ ਇੱਥੋਂ ਇਹੀ ਲੀੜੇ ਪਾ ਕੇ ਪੈ ਜਾਂਦੇ ਆ। ਆਹ ਸੀਨ ਆ ਆਪਣਾ ਬ੍ਰੋ। ਤੇ ਠੀਕ ਆ ਬਈ, okay, bye bye, have a good night, ਕੱਲ੍ਹ ਨੂੰ ਮਿਲਦੇ ਆ, ਲਵ you. ਹਾਂਜੀ ਮੇਰੇ ਵੀਰੋ, ਤੇ ਦਿਖਾਈਏ ਜੀ ਤੁਹਾਨੂੰ ਠੱਲਾਂ। ਇੱਕ ਮਿੰਟ, ਪਹਿਲਾਂ ਤਾਂ ਛੱਡ ਲਈਏ ਲਾਈਟ, ਕਰ ਲਈਏ ਉਜਾਲਾ ਬ੍ਰੋ। ਤੇ ਇਧਰ ਇਹ ਪਈਆਂ ਆਪਣੇ rings। ਓ ਹੋ ਹੋ ਹੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗਲਤੀ ਨਾਲ ਨੰਬਰ ਦਿਖਾਇਆ।
ਦਿਖਾਇਆ ਜਾਣਾ ਸੀ, ਪਤਾ ਨਹੀਂ ਕੀ ਹੋਇਆ ਪਿਆ ਭੈਣ, ਆਊਟ ਹੋਏ ਪਿਆ। ਤੇ ਉਹ ਨੰਬਰ ਵਾਲਾ ਐਡਾ ਕੋਈ ਇਸ਼ੂ ਨਹੀਂ, ਤੁਹਾਨੂੰ ਦੱਸਿਆ ਹਨਾ ਮੈਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਪਈ ਯਾਰ ਹਨਾ, ਵੀ ਐਡਾ ਕੋਈ ਬਾਹਲੇ ਵੱਡੇ ਨਹੀਂ ਆਪਾਂ। ਗੱਲ ਐ ਹੁੰਦੀ ਹੈ ਹਨਾ ਯਾਰ ਵੀ ਥੋੜੇ ਜਿਹੀ ਕਲਪਨਾ ਚ ਹੁੰਨੇ ਆ ਬਾਈ ਬਣੇ, ਤੇ ਉਦੋਂ ਉੱਤੇ ਫਿਰ ਕਈ ਵਾਰੀ ਫੋਨ ਫਾਨ ਲਾਈ ਜਾਂਦੇ ਤੁਸੀਂ ਹਨਾ ਬੇਇੱਜ਼ਤੀ, ਥੋੜਾ ਜਿਹਾ ਦਿਮਾਗ ਸਮਝ ਸਕਦੇ ਤੁਸੀਂ ਮੇਰੀ ਫੀਲ ਨੂੰ ਹਨਾ। ਤੇ ਇੱਕ ਮਿੰਟ, ਪਹਿਲਾਂ ਤੁਹਾਨੂੰ ਬਾਹਰ ਲੈ ਕੇ ਚੱਲੀਏ, ਇਹਨਾਂ ਦੀ ਕਰੀਏ ਅਨਬਾਕਸਿੰਗ, ਕੀ ਹਿਸਾਬ ਕਿਤਾਬ ਹੈ। ਅਨਬਾਕਸਿੰਗ ਲਈ ਇੱਕ ਮਿੰਟ ਆਪਾਂ ਕੱਢ ਲਈਏ, ਇੱਥੇ ਨੇਲ ਕਟਰ ਪਿਆ ਹੁੰਦਾ ਸੀ bro, nail cutter, nail cutter. ਹਾਂਜੀ ਬਾਬਿਓ, ਆ ਪਿਆ, ਚੱਕ ਲੈ ਨੇਲ ਕਟਰ ਤੇ ਇਹਨੂੰ ਆਪਾਂ ਲੈ ਚੱਲੀਏ ਇੱਥੇ। ਤੇ ਇੱਕ ਮਿੰਟ, ਕੋਈ ਚੀਜ਼ ਰੱਖੀਏ ਹਨਾ, ਉਹਦੇ ਉੱਤੇ ਫੋਨ ਰੱਖ ਕੇ ਫਿਰ ਵੀਡੀਓ ਰਿਕਾਰਡ ਕਰਾਂਗੇ ਆਪਾਂ। ਲੈ ਚੱਲੀਏ ਬ్రో ਆਪਣਾ ਸਟੈਂਡ, ਮਤਲਬ ਕੁਰਸੀ, ਇਹਦੇ ਉੱਤੇ ਰੱਖ ਲਾਂਗੇ ਫੋਨ ਆਪਾਂ ਉੱਚਾ। ਲੱਕੜ ਸੜੇ ਗੇਟਾਂ ਦੀ, ਖੜ ਜਾ। ਲਓ ਭਾਈ, ਇੱਥੇ ਨੂੰ ਐਂ ਕਰਕੇ ਤੇ ਇੱਥੇ ਰੱਖ ਲੈਂਦੇ ਆ ਫੋਨ ਬਾਬਿਓ। ਤੇ ਹੁਣ I think so ਇਹਦੀ ਅਨਬਾਕਸਿੰਗ ਵਧੀਆ ਹੋ ਜੂਗੀ ਇਹਦੇ ਨਾਲ, ਠੀਕ ਹੈ ਕਿ ਨਹੀਂ? ਇੱਕ ਮਿੰਟ ਰੁਕੋ। ਹਾਂਜੀ ਬਾਬਿਓ, ਹੁਣ ਕਰਦੇ ਆ ਅਨਬਾਕਸਿੰਗ। ਥੋੜਾ ਜਿਹਾ ਆਪਾਂ ਨੰਬਰ ਤੇ ਉਹ ਲਾਉਣ ਲੱਗ ਗਏ ਸੀ ਹਨਾ ਆਪਣੇ ਤੇ। ਲਓ ਜੀ, ਹੁਣ ਓਕੇ ਰਿਪੋਰਟ। ਇਹ ਇੱਧਰੋਂ ਪੱਟ ਦੇ ਚੇਪੀ, ਖੜ ਜਾ। ਹਾਂ, ਇਹਦੇ ਨਾਲ ਹੋ ਜਾਣਾ ਕੰਮ ਹਨਾ। ਨਹੀਂ ਬ్రో, ਕੰਮ ਵਾਹ ਵਾਹ ਹੈ, ਇਹਦੇ ਨਾਲ ਕਿੱਥੇ ਹੋਣਾ, ਖੜ ਜਾ ਯਾਰ। ਜੇ ਆਹ ਸਾਰੀ ਪੱਟਣੀ ਪਊਗੀ ਆਪਾਂ ਨੂੰ ਕਿ ਵੱਢ ਦਈਏ। ਆਪਣੇ ਕੋਲੇ ਨੇਲ ਕਟਰ ਸੀ ਬ్రో। ਭੈਣ ਚੋ ਕੀ ਯਾਰ, ਮੈਨੂੰ ਲੱਗਦਾ 2-3 ਦਿਨਾਂ 'ਚ ਤਾਂ ਅਨਬਾਕਸਿੰਗ ਕਰ। ਹਾਂ, ਲਿਆਂਦਾ ਬਾਬੇ, ਸੰਦ ਵੀ ਲਿਆਂਦਾ। ਜੇ ਕੋਈ ਵੱਡੀ ਚੀਜ਼ ਦੀ ਅਨਬਾਕਸਿੰਗ ਕਰਨ ਲੱਗ ਗਿਆ ਹਨਾ, ਫਿਰ ਤਾਂ ਆਪਾਂ ਨੂੰ ਕਈ ਮਹੀਨੇ ਹੀ ਲੱਗ ਜਾਣਗੇ ਇਸ ਹਿਸਾਬ ਤੇ। ਆਹ ਲਓ, ਇੰਨੀ ਅਨਬਾਕਸਿੰਗ ਦੀ ਪਾੜਨਾ ਹੀ ਸੀ, ਇੰਨਾ ਹੀ ਪਤਾ ਹੁੰਦਾ ਪਹਿਲਾਂ ਹੀ ਪਾੜ ਦਿੰਦਾ। ਲੈ ਹਟ ਜੋ ਯਾਰ, ਇਹ ਭੈਣ ਨੂੰ ਹੁਣ ਤਾਂ ਪਾੜਦਾ ਵੀ ਨਹੀਂ। ਲਓ, ਲਓ ਜੀ, ਓਪਨ ਹੋ ਗਿਆ ਪਾਰਸਲ ਆਪਣਾ, ਵਿੱਚ ਫੋਨ ਆ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਅਦ ਚ ਹੀ ਸੁਣਾਂਗੇ ਫੋਨ ਡਿੱਗ ਨਾ ਇੱਥੇ ਕਰ ਲਾਂਗੇ ਹੁਣ ਆਪਾਂ। ਹਾਂਜੀ, ਓਕੇ ਰਿਪੋਰਟਾਂ ਤੇ ਕੱਢ ਕੇ ਵਿੱਚੋਂ ਸਮਾਨ ਲੈ ਦਿਓ। ਹੋ ਪਈਆਂ rings ਆਪਣੀਆਂ ਬ్రో। ਲਓ ਜੀ, ਇੰਨਾ ਹੀ ਕੰਮ ਸੀਗਾ, ਆਹੀ ਚੀਜ਼ ਸੀਗੀ। ਹੁਣ ਇਹਦੇ ਤੇ ਨਾ ਬਾਈ ਬਣੇ ਨੰਬਰ ਨੂੰਬਰ ਹਨਾ ਪੜ੍ਹ ਲਿਓ, ਭਰਾ ਬਣੇ ਮਿਹਨਤੀ ਹੈ ਬਾਈ ਬਣੇ ਤੁਹਾਡੇ ਮੂਹਰੇ ਆਪਣੀ ਹਨਾ। ਆ ਚਾਰ ਕਲਰ ਹੈ, ਯੈਲੋ, ਰੈੱਡ, ਗ੍ਰੀਨ ਤੇ ਬਲੂ। ਬ్రో ਨੂੰ ਸਕਾਈ ਬਲੂ ਕਿਹਾ ਸੀਗਾ ਯਾਰ, ਉਹਨੇ ਕਿਹੜੀਆਂ ਬਣਾਤੀਆਂ। ਤੇ ਉਹਨੂੰ ਆਹ ਕਿਹਾ ਸੀ ਗ੍ਰੀਨ, ਆਪਾਂ ਕਿਹਾ ਸੀ ਡਾਰਕ ਗ੍ਰੀਨ ਹਨਾ, ਤੇ ਉਹਨੇ ਹੋਰ ਹੀ ਬਣਾਤੀਆਂ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਸੀਗੀਆਂ ਠੱਲਾਂ ਬ్రో, ਤੇ ਲਗਭਗ ਬਈ 15 ਰੁਪਈਆਂ ਦੀ ਇੱਕ ਪਈ ਹੈਗੀ।
15 ਰੁਪੀਸ ਦਾ ਪਰ ਪੀਸ ਤੇ 100 ਬਣਵਾਈਆਂ ਆਪਾਂ, ਲਗਭਗ 1500 ਦੀਆਂ 100 ਬਣ ਗਈਆਂ ਤੇ 50 ਰੁਪਏ ਕੂਰੀਅਰ ਦੇ ਬ੍ਰੋ। ਯਾਰ ਮੈਨੂੰ ਇਹ ਥੋੜ੍ਹੀ ਜਿਹੀ ਕਦੋਂ ਲੱਗੀ ਜਾਂਦੀਆਂ ਯਾਰ, ਕੁਆਲਿਟੀ ਜਿਹੀ ਚ ਕਿਉਂ ਹੀ ਲੱਗ ਰਹੀਆਂ ਬ੍ਰੋ? ਨਹੀਂ, ਸਹੀ ਹੈ ਕੁਆਲਿਟੀ ਮੇਰੇ ਹਿਸਾਬ ਨਾਲ ਤਾਂ ਨਾ। ਇੱਕ ਹੀ ਇੱਕ ਅੱਡੋ ਅੱਡ ਦੋਵੇਂ, ਖੜ੍ਹ ਜਾਓ, ਅੱਡੋ ਅੱਡ ਹੈ, ਹਾਂ। ਚਲੋ ਆਹ ਕਲਰ ਵੀ ਸੋਹਣਾ ਹੈ, ਆਹ ਕਲਰ ਵੀ ਨਹੀਂ ਮਾੜਾ, ਪਰ ਆਹ ਕਲਰ ਬੇਕਾਰ ਹੈ ਬ੍ਰੋ। ਤੇ ਆਹ ਕਲਰ ਤਾਂ ਬਈ ਆਪਾਂ ਨੂੰ ਪਹਿਲੇ ਦਿਨੋਂ ਹੀ ਸਿਰਾ ਲੱਗਦੇ ਆ ਹਨਾ, ਲਾਲ ਤੇ ਖੱਟਾ। ਤੇ ਇਹ ਹੈਗਾ ਬਈ ਸਾਈਜ਼ ਹੈਗਾ ਇਹਨਾਂ ਦਾ 7 mm, ਠੀਕ ਹੈ, 7 mm ਸਾਈਜ਼ ਹੈ ਇਹਨਾਂ ਦਾ ਬ੍ਰੋ। ਤੇ ਬਾਕੀ ਬਸ ਹੋਰ ਸਾਰਾ ਕੁਝ ਤੁਹਾਨੂੰ ਦੱਸਤਾ ਹਨਾ। ਤੇ ਬਣਵਾਈਆਂ ਹੈਗੀਆਂ ਬ੍ਰੋ ਇਹ ਲੁਧਿਆਣੇ ਤੋਂ। ਉਹਦਾ ਬਈ ਆ ਨੰਬਰ, ਐਡਰੈਸ ਸਾਰਾ ਕੁਝ ਦਿੱਤਾ ਹੋਇਆ ਹਨਾ। ਮੁੜ ਕੇ ਤੁਸੀਂ ਬਈ ਨੰਬਰ ਭਾਲੀ ਜਾਂਦੇ ਵੀ ਕਿਹੜੇ ਤੋਂ ਬਣਾਈਆਂ, ਕਿਹਦੇ ਤੋਂ ਨਹੀਂ। ਲਓ ਕਰ ਲਓ ਚੈੱਕ, ਆ ਰਿਹਾ ਬ੍ਰੋ ਦਾ ਨੰਬਰ, ਗੁਰਜੀਤ ਸਿੰਘ। ਨਾਲੇ ਇਹਦੀ ਵੀ ਪ੍ਰਮੋਸ਼ਨ ਕਰਤੀ ਭਰਾ ਦੀ। ਤੇ ਲਓ ਜੀ, ਫ੍ਰੀ ਹਨਾ, ਬਿਲਕੁਲ ਓਕੇ ਹੋ ਗਈ ਰਿਪੋਰਟ। ਇੱਕ ਇਹਦੇ ਤੋਂ ਬਣਵਾਉਣੇ ਹੁੰਦੇ ਆਪਾਂ, ਇੱਕ ਬਣਾਉਣੇ ਹੁੰਦੇ ਆਪਾਂ ਚੇਨਈ ਵਾਲੇ ਤੋਂ। ਉਹਦਾ ਨੰਬਰ ਵੀ ਤੁਹਾਨੂੰ ਦਿੱਤਾ ਸੀ ਮੈਂ ਉਹਨਾਂ ਦਾ ਪਹਿਲਾਂ ਵਾਲੀ ਵੀਡੀਓ 'ਚ ਹਨਾ, ਉਹ ਚੇਨਈ ਵਾਲੇ ਤੋਂ ਬਣਵਾਈਆਂ ਸੀਗੀਆਂ। ਚੱਕਰ ਕੀ ਹੈ ਨਾ ਯਾਰ, ਉਹਦੀਆਂ ਠੱਲਾਂ ਤਾਂ ਉਹਦੀਆਂ ਵੀ ਬਹੁਤ ਸੋਹਣੀਆਂ ਹੁੰਦੀਆਂ, ਪਰ ਆਹ ਚੀਜ਼ ਆਪਾਂ ਨੂੰ ਬਾਹਲੀ ਸੋਹਣੀ ਲੱਗਦੀ। ਜਿਵੇਂ ਦੇਖੋ ਆਹ ਕਬੂਤਰ ਜਿਹਾ, ਖੜ੍ਹ ਜਾ ਇੱਕ ਮਿੰਟ, ਇਹ ਜਿਵੇਂ ਆਹ ਕਬੂਤਰ ਜਿਹਾ ਛਾਪਤਾ ਇਹਦੇ, ਠੀਕ ਹੈ ਕਿ ਨਹੀਂ? ਆਹ ਕਬੂਤਰ ਐ ਸਾਈਜ਼ ਹੈ ਨਾ ਇਹਨਾਂ ਦਾ, ਇਹ ਚੀਜ਼ ਮਤਲਬ ਸੋਹਣੀ ਲੱਗਦੀ ਹੈ ਦੇਖਣ 'ਚ ਬ੍ਰੋ ਆਪਾਂ ਨੂੰ ਵੀ ਘੈਂਟ ਹੈ ਇਹ ਚੀਜ਼। ਤੇ ਬਾਕੀ ਇਹਨਾਂ ਦੀ ਕੁਆਲਿਟੀ ਥੋੜ੍ਹੀ ਜਿਹੀ ਮੈਨੂੰ ਨਾਰਮਲ ਲੱਗ ਰਹੀ ਹੈ ਹਨਾ। ਪਹਿਲਾਂ ਬਣਾਉਂਦਾ ਸੀ, ਪਹਿਲਾਂ ਬਹੁਤ ਸੋਹਣਾ ਬਣਾ ਕੇ ਦਿੰਦਾ ਯਾਰ, ਹੁਣ ਤਾਂ ਦੇਖੋ ਚਲੋ ਕੋਈ ਦਿੱਕਤ ਨਹੀਂ। ਛੋਟੇ ਬੱਚਿਆਂ ਵਾਲਾ ਸਾਈਜ਼ ਹੈ ਬ੍ਰੋ, 7 mm, ਇਹ ਨਹੀਂ ਲਹਿੰਦਾ ਲੁੰਦਾ ਛੇਤੀ। ਤੇ ਇਹੀ ਸੀਗੀਆਂ ਬ੍ਰੋ ਬਸ ਨਾ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੁਹਾਨੂੰ ਉਹ ਕੀ ਕਹਿੰਦੇ ਹੁੰਦੇ ਆ, ਆਪਣਾ ਪ੍ਰਾਈਸ ਦੱਸਤਾ, ਕਿਹਦੇ ਤੋਂ ਬਣਵਾਈਆਂ, ਸਾਈਜ਼ ਦੱਸਤਾ ਤੇ ਸਾਰਾ ਕੁਝ ਦੱਸਤਾ ਹਨਾ। ਉਹਨਾਂ ਤੋਂ ਮੰਨ ਕੇ ਚਲੋ ਕੁਝ ਵੀ ਆਪਾਂ ਇਹਨਾਂ ਦੇ ਤਾਂ ਜਿਵੇਂ ਆਹ ਕਬੂਤਰ ਛਾਪਿਆ, ਆਪਣੀ ਫੋਟੋ ਵੀ ਲਵਾ ਸਕਦੇ ਹਾਂ ਆਪਾਂ ਜੇ ਚਾਹੀਏ ਤਾਂ। ਤੇ ਕਲਰ ਕੋਈ ਵੀ ਚੂਜ਼ ਕਰ ਸਕਦੇ ਹੋ, ਆਪਣੀ ਮਰਜ਼ੀ ਹੈ। ਤੇ ਹਰੇਕ ਤਰ੍ਹਾਂ ਦੀਆਂ ਬਣਾਉਂਦੇ ਆ ਉਸ ਆਪਣੀਆਂ ਲੇਜ਼ਰ ਪ੍ਰਿੰਟਡ ਵੀ ਬਣਾਉਂਦੇ ਆ। ਲੇਜ਼ਰ ਵਾਲਿਆਂ ਦਾ ਰੇਟ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀਆਂ ਲੇਜ਼ਰ ਪ੍ਰਿੰਟਡ ਹੈ, ਭੈਣ ਚ ਇੱਕ ਤਾਂ ਕਨੈਕਟਡ ਡਿਸਕਨੈਕਟਡ ਨੇ ਲਹੂ ਪੀ ਲੈਂਦੇ ਬੂਫਰਾਂ ਨੇ। ਜਿਹੜੀਆਂ ਲੇਜ਼ਰ ਪ੍ਰਿੰਟਡ ਹੁੰਦੀਆਂ ਬ੍ਰੋ, 2500 ਦਾ 100 ਪੀਸ ਹੈ, ਯਾਨੀ ਕਿ 25 ਰੁਪਏ ਦੀ ਇੱਕ ਠੱਲ ਹੈ। ਜਿਹੜੀਆਂ ਇਹ ਹੁੰਦੀਆਂ, ਇਹ 15 ਰੁਪਏ ਦੀ ਇੱਕ ਠੱਲ ਹੈ। ਤੇ ਜਿਹੜਾ ਚੇਨਈ ਵਾਲਾ ਇਹਨਾਂ ਨਾਲ ਦੀਆਂ ਬਣਾ ਕੇ ਦਿੰਦਾ, ਉਹ 10 ਰੁਪਏ ਦੀ ਇੱਕ ਠੱਲ ਹੈ। ਠੀਕ ਆ ਬ੍ਰੋ, ਤੇ ਓਕੇ ਜੀ, ਬਸ ਇਹੀ ਸੀਗੀਆਂ ਆਪਣੀਆਂ ਹਨਾ ਠੱਲਾਂ, ਤੇ ਦੇਖ ਲਈਆਂ ਹੋਣਗੀਆਂ ਹਨਾ, ਰੰਗ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖ ਗਏ ਹੋਣਗੇ। ਤੇ ਬਾਕੀ ਸਾਰਾ ਕੁਛ ਨਾ, ਐਂ ਕਹਿਣ ਲੱਗੇ ਮੈਂ ਨੰਬਰ ਵੀ ਦਿਖ ਗਿਆ ਹੋਣਾ। ਨੰਬਰ ਤਾਂ ਬਾਈ ਬਣੇ ਤੁਹਾਨੂੰ ਗਾਲ ਲੱਗੇ ਯਾਰ, ਗੱਲ ਮੁੱਕੀ, ਗਾਲ ਪਾਈ ਆਪਾਂ ਵੀ ਜਿਹੜਾ ਨੰਬਰ ਦੇਖੂਗਾ, ਸਿੱਧਾ ਹੀ ਹਿਸਾਬ ਹੈ। ਇੱਕ ਚੀਜ਼ ਰਹਿ ਗਈ ਸੀਗੀ ਬਈ, ਇਹ ਸਾਰੇ ਦੇ ਸਾਰੇ ਪੈਸੇ ਪਹਿਲਾਂ ਪਵਾ ਲੈਂਦੇ ਆ ਆਰਡਰ ਤੋਂ, ਮਤਲਬ ਵੀ ਜਦੋਂ ਆਰਡਰ ਫੇਰ ਹੀ ਲਿਖਦੇ ਆ, ਸਾਰੇ ਪੈਸੇ ਪਹਿਲਾਂ, ਤੇ ਲਗਭਗ 2 ਹਫ਼ਤਿਆਂ ਦਾ ਟਾਈਮ ਹੁੰਦਾ ਇਹਨਾਂ ਦਾ, 2 ਹਫ਼ਤਿਆਂ ਦੇ ਵਿੱਚ ਵਿੱਚ ਇਹ ਘਰੇ ਭੇਜ ਦਿੰਦੇ ਆ ਕੂਰੀਅਰ ਰਾਹੀਂ, ਠੀਕ ਹੈ ਕਿ ਨਹੀਂ? ਸਾਰਾ ਐਡਰੈਸ ਭੇਜਦੇ ਸਾਰੇ ਇਹਨਾਂ ਨੂੰ ਉਹ। ਹਾਂ ਸੱਚ, ਇੱਕ ਸੱਚ ਹੋਰ ਚੀਜ਼ ਤੁਹਾਨੂੰ ਦੱਸਣਾ ਭੁੱਲ ਗਿਆ ਬ੍ਰੋ, ਇਹ ਬਣਵਾਈਆਂ ਬਈ ਆਪਾਂ 131 ਤੋਂ ਲੈ ਕੇ 230 ਤੱਕ ਸੀਰੀਅਲ ਨੰਬਰ ਇਹਨਾਂ ਦੇ। ਆਪਣੇ ਕੋਲੇ 131 ਤੱਕ ਤਾਂ ਪਹਿਲਾਂ ਹੀ ਬਣੀਆਂ ਪਈਆਂ ਸੀਗੀਆਂ। ਇੱਕ ਮਿੰਟ, 131 ਤੋਂ ਲੈ ਕੇ ਲਾਸਟ ਠੱਲ ਇੱਥੇ ਹੋਣੀ ਹੈ 230 ਤੱਕ ਹੋਊਗੀ ਮੇਰੇ ਹਿਸਾਬ ਨਾਲ। ਨਹੀਂ, 205 ਹੈ ਤਾਂ ਖੜ ਜਾਓ। ਹਾਂ, ਲਾਸਟ ਠੱਲ ਆ ਰਿਹਾ ਬ੍ਰੋ, ਲਾਸਟ ਠੱਲ ਦਾ ਨੰਬਰ 230, 230। ਤੇ ਇਧਰੋਂ ਹੋਣਾ ਭਾਈ ਸਾਹਿਬ 100, ਖੜ ਜਾਓ, 155, 131 ਤੋਂ ਸਟਾਰਟ ਹੋਣੀ ਹੈ। ਲਓ ਜੀ, 131 ਤੋਂ ਸਟਾਰਟ ਹੈ ਤੇ 230 ਤੱਕ 100 ਠੱਲਾਂ। Okay bro.